ਅੱਜ ਦਾ ਸਾਡਾ ਮਕਸਦ ਸੀਗਾ ਕਿ ਮੰਡੀਆਂ ਦੇ ਵਿੱਚ ਦਰਖਤ ਲਗਾਏ ਜਾਣ, ਕਿਉਂਕਿ ਜਿਸ ਤਰ੍ਹਾਂ ਤਪਸ਼ ਵੱਧ ਰਹੀ ਹੈ, ਇਹਦੇ ਨਾਲ ਸਾਡੀ ਧਰਤੀ ਨੂੰ ਖਤਰਾ ਹੈ, ਆਉਣ ਵਾਲੇ ਸਮੇਂ 'ਚ ਪੂਰੀ ਮਨੁੱਖਤਾ ਨੂੰ ਖਤਰਾ ਹੈ। ਤੁਸੀਂ ਦੇਖਿਆ ਕਿ ਐਤਕੀ ਪੰਤਾਲੀ ਡਿਗਰੀ ਟੈਂਪਰੇਚਰ ਦੇ ਉੱਤੇ ਦਰਖਤਾਂ ਦੇ ਪੱਤੇ ਝੁਲਸ ਗਏ, ਛੋਟੇ ਦਰਖਤ ਤਕਰੀਬਨ ਖਤਮ ਹੀ ਹੋ ਗਏ। ਜੇ ਟੈਂਪਰੇਚਰ ਵੱਧ ਕੇ ਪਚਵੰਜਾ ਜਾਂ ਸੱਠ ਡਿਗਰੀ 'ਚ ਪਹੁੰਚ ਜਾਂਦਾ ਤਾਂ ਦਰਖਤ ਵੀ ਸੜਨਗੇ, ਇਨਸਾਨੀਅਤ ਵੀ ਝੁਲਸੀ ਜਾਊ, ਪਸ਼ੂ ਪੰਛੀ ਸਭ ਝੁਲਸੇ ਜਾਣਗੇ। ਇਸ ਲਈ ਇਹਨੂੰ ਬਚਾਉਣ ਦਾ ਇੱਕੋ ਹੀ ਤਰੀਕਾ ਹੈ ਕਿ ਧਰਤੀ 'ਤੇ ਵੱਧ ਤੋਂ ਵੱਧ ਦਰਖਤ ਲਾਈਏ। ਜਿਹੜੇ ਸਾਡੇ ਗਲੇਸ਼ੀਅਰ ਪਿਘਲ ਰਹੇ ਨੇ ਤਪਸ਼ ਨਾਲ, ਉਹ ਵੀ ਤਾਂ ਹੀ ਰੁਕਣਗੇ ਜੇ ਵਾਤਾਵਰਨ ਦੇ ਵਿੱਚ ਦਰਖਤ ਲੱਗਣਗੇ। ਆਕਸੀਜਨ ਦੀ ਵੀ ਸਾਨੂੰ ਲੋੜ ਆ ਮਨੁੱਖਤਾ ਨੂੰ ਜਿਉਂਦੇ ਰਹਿਣ ਵਾਸਤੇ। ਇਸ ਲਈ ਦਰਖਤ ਹਰ ਪੱਖੋਂ ਬਹੁਤ ਜ਼ਰੂਰੀ ਨੇ। ਅਸੀਂ ਮੰਡੀ ਬੋਰਡ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਜੀ ਦੀ ਅਗਵਾਈ ਵਿੱਚ ਪਿਛਲੇ ਸਾਲ ਤੇਤੀ ਹਜ਼ਾਰ ਚਾਰ ਸੌ ਪੰਤਾਲੀ ਦਰਖਤ ਲਾਏ ਸੀ। ਐਤਕੀ ਅਸੀਂ ਪੈਂਤੀ ਹਜ਼ਾਰ ਦਾ ਟੀਚਾ ਰੱਖਿਆ, ਪਰੰਤੂ ਅਸੀਂ ਵੱਧ ਦਰਖਤ ਲਾਵਾਂਗੇ, ਅਸੀਂ ਲੱਗੇ ਹੋਏ ਹਾਂ। ਪਿਛਲੇ ਪੰਦਰਾਂ ਦਿਨਾਂ ਤੋਂ ਪੰਜਾਬ ਦੀਆਂ ਸਾਰੀਆਂ ਮੰਡੀਆਂ 'ਚ ਜਾ ਰਹੇ ਹਾਂ ਔਰ ਵੱਖ-ਵੱਖ ਜਿਹੜੀਆਂ ਸਮਾਜਿਕ ਸੰਸਥਾਵਾਂ ਨੇ, ਜਿਹੜੀਆਂ ਲੋਕ ਸੇਵਾ ਦਾ ਕੰਮ ਕਰਦੀਆਂ ਨੇ, ਉਹਨਾਂ ਨੂੰ ਵੀ ਬੇਨਤੀ ਕਰ ਰਹੇ ਹਾਂ, ਆੜ੍ਹਤੀ ਭਰਾਵਾਂ ਨੂੰ ਵੀ ਬੇਨਤੀ ਕਰ ਰਹੇ ਹਾਂ, ਸ਼ੈਲਰ ਐਸੋਸੀਏਸ਼ਨ ਨੂੰ ਵੀ ਬੇਨਤੀ ਕਰ ਰਹੇ ਹਾਂ, ਮੰਡੀ ਬੋਰਡ ਦੇ ਮੁਲਾਜ਼ਮਾਂ ਨੂੰ ਵੀ ਬੇਨਤੀ ਕਰ ਰਹੇ ਹਾਂ ਕਿ ਵੱਧ ਤੋਂ ਵੱਧ ਦਰਖਤ ਲਾਈਏ।